ਜਿੰਨੇ ਵੀ ਰਜਵਾਹੇ ਨੇ ਪੰਜਾਬ ਦੇ ਅੰਦਰ, ਇਹ ਸਾਰੇ ਪ੍ਰੋਜੈਕਟ ਉਹਨਾਂ ਰਜਵਾਹਿਆਂ ਦੇ ਜਿੱਥੇ ਪਾਣੀ ਵੱਧ ਮਾਤਰਾ 'ਚ ਛੱਡਿਆ ਜਾਂਦਾ ਹੈ, ਜ਼ਿਆਦਾ ਮਾਤਰਾ 'ਚ ਜਦੋਂ ਬਰਸਾਤਾਂ 'ਚ ਪਾਣੀ ਆ ਜਾਂਦਾ, ਉਹ ਪਾਣੀ ਦੀ ਸਾਂਭ ਸੰਭਾਲ ਜਿਹੜਾ ਅਸੀਂ ਪੰਜਾਬ ਦੇ ਲਈ ਪਾਣੀ ਚਿੰਤਾ ਦਾ ਵਿਸ਼ਾ ਹੋਇਆ ਹੋਇਆ, ਦਿਨ ਬਰ ਦਿਨ ਟੋਟੇ ਪਾ ਕੇ ਜ਼ਿਮੀਂਦਾਰਾਂ ਦੇ ਟੋਟੇ ਸਮਝ ਲਓ ਵੀ ਥੱਲੇ ਪਾਣੀ ਡੂੰਘੇ ਹੋਣ ਕਰਕੇ ਪਾਈਪਾਂ ਹੋਰ ਪਾ ਕੇ ਪਾਣੀ ਦਾ ਜਿਹੜਾ ਲੈਵਲ ਥੱਲੇ ਜਾਂਦੇ ਨੂੰ
ਪਾਣੀ 100 ਫੁੱਟ ਸੀ, 150, 200, 250, ਜਾਣੀ ਕਿ ਨੀਚੇ ਨੀਚੇ ਜਾ ਰਹੀਆਂ ਨੇ ਮੋਟਰਾਂ।
ਬਿਲਕੁਲ, ਇਹ ਪਾਣੀ ਉਸ ਲੈਵਲ ਨੂੰ ਮਤਲਬ ਮੇਨਟੇਨ ਕਰਨ ਦੇ ਲਈ ਠੱਲ ਪਾਊਗਾ।
ਜਾਣੀ ਕਿ ਇਹ ਖੂਹਾਂ ਨਾਲ ਇੱਕ ਇਹ ਵੀ ਵੱਡਾ ਬੈਨੀਫਿਟ ਹੋਣਾ ਕਿ ਪਾਣੀ ਨੀਚੇ ਤੋਂ ਜਿਵੇਂ 200 ਫੁੱਟ ਤੇ ਪਹੁੰਚ ਗਿਆ ਤਾਂ ਉਹਦੇ ਅਸਾਰ ਨੇ ਕਿ ਪਾਣੀ ਉੱਪਰ ਵੀ ਆ ਸਕਦਾ।
ਪਹਿਲਾ ਮੁੱਖ ਮੰਤਰੀ ਹੈ ਜਿਹੜਾ ਕੁਦਰਤ ਤੋਂ ਹਰੇਕ ਚੀਜ਼ ਆਪਾਂ ਲਈ ਜਾਂਦੇ ਹਾਂ, ਪਰ ਦੇਣ ਜਾ ਰਿਹਾ, ਪਰ ਦੇਣ ਦੀ ਔਕਾਤ ਤਾਂ ਹੈ ਨਹੀਂ ਬੰਦੇ ਦੀ, ਪਰ ਫਿਰ ਵੀ ਕੁਦਰਤ ਵਾਸਤੇ ਕੁਛ ਨਾ ਕੁਛ ਪਹਿਲਾ ਮੁੱਖ ਮੰਤਰੀ ਹੈ ਜਿਹੜਾ 70 ਸਾਲਾਂ ਬਾਅਦ ਇਹੋ ਜਿਹਾ ਪੰਜਾਬ ਨੂੰ ਮਿਲਿਆ। ਆਹ ਪ੍ਰੋਜੈਕਟ ਕਿਹਨੇ ਸੋਚੇ ਸੀ ਜਿਹੜੇ ਅੱਜ ਰੀਚਾਰਜ ਪੁਆਇੰਟ ਦੇ ਰਹੇ ਨੇ? ਥੱਲੇ ਜਾ ਕੇ ਪਾਣੀ ਸਾਡੇ ਲੈਵਲ ਵਾਟਰ ਲੈਵਲ ਉੱਪਰ ਆਊਗਾ ਜੇ ਰੀਚਾਰਜਿੰਗ ਪੁਆਇੰਟ ਲੱਗਣਗੇ ਤਾਂ। ਇਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਸੋਚਿਆ, ਭਗਵੰਤ ਸਿੰਘ ਮਾਨ ਨੇ। ਨਹੀਂ ਕਿਸੇ ਨੇ ਅੱਜ ਤੱਕ ਇਹ ਸੋਚਿਆ ਹੀ ਨਹੀਂ ਸੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਸਰਕਾਰ ਵੱਲੋਂ ਨਹਿਰੀ ਪਾਣੀ ਲਈ ਸੂਏ ਕੱਢੇ ਜਾ ਰਹੇ ਨੇ, ਜਾਣੀ ਕਿ ਜਿਹੜੇ ਸੂਏ ਪੁਰਾਣੇ ਨਹੀਂ ਚੱਲਦੇ ਸੀ, ਹਰ ਪਾਸੇ ਸੋਸ਼ਲ ਮੀਡੀਆ ਤੇ ਦੇਖਿਆ ਜਾਂਦਾ, ਖਬਰਾਂ ਦੇਖੀਆਂ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਵੱਡੀ ਪ੍ਰੋਬਲਮ ਆ ਰਹੀ ਸੀ ਸੂਇਆਂ 'ਚ ਕਿ ਸੂਏ ਟੁੱਟ ਜਾਂਦੇ ਸੀ। ਜਿੱਥੇ ਕਿਤੇ ਬਾਰਿਸ਼ ਜ਼ਿਆਦਾ ਹੋ ਜਾਂਦੀ ਜਾਂ ਘੱਟ ਪਾਣੀ ਵਰਤਦੇ ਸੀ ਤਾਂ ਨੱਕੇ ਬੰਦ ਕਰ ਦਿੰਦੇ, ਤਾਂ ਉਸ ਤੋਂ ਬਾਅਦ ਸੂਏ ਟੁੱਟਣ ਦੇ ਕਾਰਨ ਬਣਨੇ ਸ਼ੁਰੂ ਹੁੰਦੇ ਸਨ। ਪਰ ਹੁਣ ਪੰਜਾਬ ਸਰਕਾਰ ਵੱਲੋਂ, ਨਹਿਰੀ ਵਿਭਾਗ ਵੱਲੋਂ ਇੱਕ ਨਵੇਂ ਪ੍ਰੋਜੈਕਟ ਲਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜ਼ਿਲ੍ਹਾ ਸੰਗਰੂਰ 'ਚ ਕਾਫੀ ਪ੍ਰੋਜੈਕਟ ਲੱਗ ਰਹੇ ਨੇ ਅਤੇ ਇਹ ਪ੍ਰੋਜੈਕਟ ਜ਼ਿਲ੍ਹਾ ਸੰਗਰੂਰ ਬਲਾਕ ਭਵਾਨੀਗੜ੍ਹ ਦੇ ਪਿੰਡ ਆਲੋ ਅਰਖ ਵਿਖੇ ਲੱਗ ਰਿਹਾ। ਤਸਵੀਰਾਂ ਦੇਖੋ ਕਿ ਇੱਕ ਇਹ ਜੇਸੀਬੀ ਆ, ਜੇਸੀਬੀ ਬਿਲਕੁਲ ਜਿੱਥੋਂ ਦੀ ਸੂਆ ਨਾਲ ਜਾਂਦਾ ਉਸ ਦੇ ਨਾਲ ਇੱਕ ਨਹਿਰੀ ਵਿਭਾਗ ਵੱਲੋਂ ਖੂਹਾਂ ਦੇ ਪ੍ਰੋਜੈਕਟ ਲਗਾਏ ਜਾ ਰਹੇ ਨੇ ਕਿ ਜਿਹੜੇ ਸੂਇਆਂ ਚੋਂ ਪਾਣੀ ਵੇਸਟ ਪਾਣੀ ਹੋਇਆ ਕਰੂ, ਵਾਧੂ ਪਾਣੀ ਹੋਇਆ ਕਰੂ, ਉਹ ਪਾਣੀ ਇੱਧਰ ਪਹੁੰਚਿਆ ਕਰੇਗਾ ਤੇ ਇੱਧਰ ਪਹੁੰਚ ਕੇ ਉਹ ਧਰਤੀ ਦੇ ਹੇਠਾਂ ਖੂਹਾਂ ਰਾਹੀਂ ਪਹੁੰਚਾਇਆ ਜਾਇਆ ਕਰੇਗਾ। ਸੋ ਲਗਾਤਾਰ ਤਸਵੀਰਾਂ ਦੇਖੋ ਕਿ ਇਹ ਪ੍ਰੋਜੈਕਟ ਸ਼ੁਰੂ ਹੋਇਆ ਪਿਆ, ਲਗਾਤਾਰ ਅੱਜ ਹੀ ਇੱਥੇ ਸ਼ੁਰੂਆਤ ਇਹਦੀ ਹੋਈ ਆ। ਜ਼ਿਲ੍ਹਾ ਸੰਗਰੂਰ 'ਚ ਹੋਰ ਵੀ ਪ੍ਰੋਜੈਕਟ ਲਾਏ ਨੇ ਨਹਿਰੀ ਵਿਭਾਗ ਵੱਲੋਂ ਕਿ ਪਿੰਡ ਦੀ ਪੰਚਾਇਤ ਸਾਨੂੰ ਮਤਾ ਪਾ ਕੇ ਦਵੇ, ਜਗ੍ਹਾ ਦਵੇ, ਉਸ ਤੋਂ ਬਾਅਦ ਅਸੀਂ ਇਹ ਪਲਾਂਟ ਲਾਵਾਂਗੇ, ਇਹ ਪ੍ਰੋਜੈਕਟ ਲਾਵਾਂਗੇ।
ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਪੂਰੀ ਜਾਣਕਾਰੀ ਕਿ ਕਿਸ ਤਰੀਕੇ ਨਾਲ ਇਹ ਪ੍ਰੋਜੈਕਟ ਲੱਗਣਾ ਤੇ ਕਿਸ ਤਰੀਕੇ ਨਾਲ ਲਾਉਣਾ। ਸੋ ਗੁਰਪ੍ਰੀਤ ਸਿੰਘ ਆਲੋ ਅਰਖ ਮੌਜੂਦ ਨੇ। ਆਲੋ ਅਰਖ ਜੀ, ਸਵਾਗਤ ਹੈ ਤੁਹਾਡਾ punjabi lok channel ਤੇ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਦੇਖ ਰਹੇ ਹਾਂ ਇੱਧਰ ਸੂਆ ਜੀ, ਇੱਧਰ ਆਹ ਪ੍ਰੋਜੈਕਟ ਸ਼ੁਰੂ ਹੋਇਆ। ਇਹ ਪ੍ਰੋਜੈਕਟ ਕਿਵੇਂ ਦਾ, ਕਿਸ ਤਰੀਕੇ ਨਾਲ, ਮਤਲਬ ਕਿਵੇਂ ਫਾਇਦਾ ਹੋਣਾ ਇਹ ਪ੍ਰੋਜੈਕਟ ਨਾਲ?
ਮਾਝਾ ਸਾਹਿਬ, ਜਿੰਨੇ ਵੀ ਰਜਵਾਹੇ ਨੇ ਪੰਜਾਬ ਦੇ ਅੰਦਰ, ਇਹ ਸਾਰੇ ਪ੍ਰੋਜੈਕਟ ਉਹਨਾਂ ਰਜਵਾਹਿਆਂ ਦੇ ਜਿੱਥੇ ਪਾਣੀ ਵੱਧ ਮਾਤਰਾ 'ਚ ਛੱਡਿਆ ਜਾਂਦਾ ਹੈ ਖੇਤੀ ਨੂੰ ਦੇਣ ਦੇ ਲਈ, ਇਹ ਸਾਰਿਆਂ ਰਜਵਾਹਿਆਂ ਦੇ ਲਾਗੇ ਲਾਗੇ ਪੰਜਾਬ ਸਰਕਾਰ ਵੱਲੋਂ ਇੱਕ ਪਹਿਲ ਕਦਮੀ ਕਰਦੇ ਹੋਏ ਇੱਕ ਵੱਡੇ ਵੱਡੇ, ਮੈਂ ਕਹਿੰਦਾ ਵੀ ਵੱਡੇ ਢਾਂਚੇ ਨੂੰ ਉਲੀਕਦੇ ਹੋਏ, ਵੱਡੇ ਕੰਮ ਨੂੰ ਉਲੀਕਦੇ ਹੋਏ, ਇਹ ਪਾਣੀ ਦੀ ਜਿਹੜੀ ਓਵਰਫਲੋ ਹੋਇਆ ਕਰਨਗੇ ਜਦੋਂ ਬਰਸਾਤ ਹੋ ਗਈ, ਕਿਉਂਕਿ ਬਰਸਾਤਾਂ ਦੇ ਨਾਲ ਜੋ ਖੇਤਾਂ ਦਾ ਪਾਣੀ ਆ ਉਹ ਵੀ ਸੂਇਆਂ 'ਚ ਆ ਜਾਂਦਾ ਹੈ। ਬਰਸਾਤ ਦੇ ਨਾਲ ਜਿਹੜੇ ਮੋਘਿਆਂ ਰਾਹੀਂ ਕਿਸਾਨ ਜਾਂ ਜ਼ਿਮੀਂਦਾਰ ਪਾਣੀ ਲੈਂਦੇ ਨੇ, ਉਹਨਾਂ ਨੂੰ ਉਹ ਮਜਬੂਰ ਹੋ ਜਾਂਦੇ ਨੇ, ਕਿਉਂਕਿ ਕਈ ਖੇਤ ਉੱਚੇ ਹੁੰਦੇ ਨੇ, ਨੀਵੇਂ ਹੁੰਦੇ ਨੇ। ਨੀਵਿਆਂ 'ਚ ਪਾਣੀ ਜ਼ਿਆਦਾ ਮਾਤਰਾ 'ਚ ਵੀ ਪੈ ਜੇ ਤਾਂ ਵੀ ਫਸਲ ਮਰਦੀ ਹੈ, ਉੱਚਿਆਂ 'ਚ ਪਵੇ ਤਾਂ ਉੱਚਿਆਂ 'ਚੋਂ ਵੱਟਾਂ ਟੁੱਟ ਕੇ ਉਹਨਾਂ ਦੇ ਨੁਕਸਾਨ ਹੁੰਦੇ ਨੇ ਫਸਲਾਂ ਦੇ। ਸੋ ਪਾਣੀ ਜ਼ਿਆਦਾ ਵੀ ਨੁਕਸਾਨ ਕਰਦਾ ਹੈ ਤੇ ਪਾਣੀ ਥੋੜ੍ਹਾ ਵੀ ਨੁਕਸਾਨ ਕਰਦਾ। ਇਹ ਜ਼ਿਆਦਾ ਮਾਤਰਾ 'ਚ ਜਦੋਂ ਬਰਸਾਤਾਂ 'ਚ ਪਾਣੀ ਆ ਜਾਂਦਾ, ਉਹ ਪਾਣੀ ਦੀ ਸਾਂਭ ਸੰਭਾਲ ਨਾ ਕਿ।
ਬਿਲਕੁਲ, ਜਾਣੀ ਕਿ ਰਜਵਾਹਾ ਜਦੋਂ ਭਰਿਆ ਚੱਲ ਰਿਹਾ, ਉਸ ਤੋਂ ਬਾਅਦ ਅੱਗੇ ਬਾਰਿਸ਼ ਹੋ ਗਈ, ਕਿਸਾਨਾਂ ਨੇ ਪਾਣੀ ਥੋੜ੍ਹਾ ਜਿਹਾ ਲੈਣ ਤੋਂ ਘਟਾਤਾ, ਜਾਣੀ ਕਿ ਤਾਂ ਰਜਵਾਹਾ ਓਵਰਫਲੋ ਹੋ ਕੇ ਟੁੱਟਣ ਦੇ ਕਾਰਨ ਬਣਦੇ ਸੀ।
ਬਿਲਕੁਲ ਜੀ, ਦੇਖੋ ਇਹ ਜਿਹੜੇ ਨਹਿਰੀ ਮਹਿਕਮੇ ਦੇ ਸਾਫ਼ ਆਦੇਸ਼ ਹੁੰਦੇ ਨੇ ਜ਼ਿਮੀਂਦਾਰਾਂ ਨੂੰ ਕਿ ਜਦੋਂ ਬਰਸਾਤ ਹੁੰਦੀ ਆ, ਦੇਖੋ ਬਰਸਾਤ ਇੱਕ ਕੁਦਰਤੀ ਹੈ, ਆਪਾਂ ਇਹਨੂੰ ਨਾ ਤਾਂ ਹਰੀ ਝੰਡੀ ਦੇ ਸਕਦੇ ਹਾਂ ਤੇ ਨਾ ਹੀ ਰੈੱਡ ਝੰਡੀ ਦੇ ਸਕਦੇ ਹਾਂ, ਇਹਨੇ ਹੋਣਾ ਹੀ ਹੋਣਾ ਆਪਣੇ ਹਿਸਾਬ ਨਾਲ। ਤੇ ਕੋਈ ਇਹੋ ਜਿਹੀ ਸੁੱਚ ਨਹੀਂ ਹੈਗੀ ਕਿ 50-50 ਕਿਲੋਮੀਟਰ, 60-60 ਕਿਲੋਮੀਟਰ ਰਜਵਾਹੇ ਵਗ ਰਹੇ ਨੇ ਕਿ ਉਹ ਸੁੱਚ ਦੱਬ ਦਈਏ ਤੇ ਪਾਣੀ ਆਉਣਾ ਬੰਦ ਹੋ ਜੇ ਇੱਕਦਮ। ਉਹ ਜੇ ਫਲੋ ਪਿੱਛੋਂ ਘਟਾਇਆ ਵੀ ਜਾਂਦਾ ਤਾਂ ਉਹ ਹੌਲੀ ਹੌਲੀ ਕਰਕੇ 3 ਦਿਨਾਂ 'ਚ, 4 ਦਿਨਾਂ 'ਚ ਉਹ ਫਲੋ ਘਟਦਾ। ਪਰ ਜਿਹੜੇ ਆਹ ਪੰਜਾਬ ਸਰਕਾਰ ਦੀ ਨਿਵੇਕਲੀ ਸਕੀਮ ਤਹਿਤ ਜਿਹੜੇ ਆ ਪ੍ਰੋਜੈਕਟ ਲੱਗਣ ਜਾ ਰਹੇ ਨੇ, ਇਹ ਇਸ ਨੂੰ ਇਹ ਜਿਹੜੇ ਰਜਵਾਹੇ ਟੁੱਟਣ ਦੇ ਨੂੰ, ਔਰ ਦੂਸਰਾ ਇੱਥੇ ਜਿਹੜਾ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਅਸੀਂ ਪੰਜਾਬ ਦੇ ਲਈ ਪਾਣੀ ਚਿੰਤਾ ਦਾ ਵਿਸ਼ਾ ਹੋਇਆ ਹੋਇਆ, ਦਿਨ ਬਰ ਦਿਨ ਟੋਟੇ ਪਾ ਕੇ ਜ਼ਿਮੀਂਦਾਰਾਂ ਦੇ ਟੋਟੇ ਸਮਝ ਲਓ ਵੀ ਥੱਲੇ ਪਾਣੀ ਡੂੰਘੇ ਹੋਣ ਕਰਕੇ ਪਾਈਪਾਂ ਹੋਰ ਪਾ ਕੇ ਪਾਣੀ ਦਾ ਜਿਹੜਾ ਲੈਵਲ ਥੱਲੇ ਜਾਂਦੇ ਨੂੰ ਉਹਨੂੰ।
ਜਾਣੀ ਕਿ ਪਾਣੀ 100 ਫੁੱਟ ਸੀ, 150, 200, 250, ਜਾਣੀ ਕਿ ਨੀਚੇ ਨੀਚੇ ਜਾ ਰਹੀਆਂ ਨੇ ਮੋਟਰਾਂ।
ਬਿਲਕੁਲ, ਇਹ ਪਾਣੀ ਉਸ ਲੈਵਲ ਨੂੰ ਮਤਲਬ ਮੇਨਟੇਨ ਕਰਨ ਦੇ ਲਈ ਠੱਲ ਪਾਊਗਾ। ਇਸ ਨਾਲ ਪਾਣੀ ਵੀ ਮੇਨਟੇਨ ਹੋਊਗਾ, ਕਿਉਂਕਿ ਜਦੋਂ ਪਾਣੀ ਓਵਰਫਲੋ ਹੋਊਗਾ ਜਾਂ ਜਿਹੜਾ ਵਾਧੂ ਪਾਣੀ ਸੀ ਕਿਤੇ ਨੁਕਸਾਨ ਕਰਦਾ ਸੀ, ਉਹਦੀ ਇੱਕ ਮੈਂ ਕਹਿੰਦਾ ਵੀ ਵਰਤੋਂ ਹੀ ਹੋਊਗੀ, ਜਿਵੇਂ ਤੁਸੀਂ ਆ ਦੇਖ ਰਹੇ ਹੋ ਪਿੱਛੇ।
ਬਿਲਕੁਲ, ਮੈਂ ਇਹੀ ਗੱਲ ਵੱਲ ਦੇਖ ਰਿਹਾ ਸੀ ਕਿ ਇੱਥੇ ਤੁਸੀਂ ਤਿਆਰ ਕੀਤਾ ਇਹ ਪ੍ਰੋਜੈਕਟ ਕਿਵੇਂ ਦਾ ਲੱਗਣਾ, ਕਿਸ ਤਰੀਕੇ ਨਾਲ। ਹੁਣ ਆਹ ਕਲੀ ਪਾਈ ਹੋਈ ਆ ਜਿੱਥੇ ਇਹ ਸਾਰਾ ਪੁੱਟਿਆ ਜਾਣਾ ਜੀਸੀਬੀ ਨਾਲ।
ਬਿਲਕੁਲ ਸਰ, ਇਹ ਪਹਿਲਾਂ ਇਹਨਾਂ ਦੀਆਂ ਹੌਦੀਆਂ ਬਣਨਗੀਆਂ, ਉਹ ਹੌਦੀਆਂ ਦੇ ਰਾਹੀਂ ਇੱਥੋਂ ਸੂਏ ਦੇ ਵਿੱਚੋਂ 9 ਇੰਚੀ ਪਾਈਪਲਾਈਨ ਪਾਣੀ ਲੈ ਕੇ ਇਹਦੇ ਚ ਆਊਗੀ। ਇਹ ਹੌਦੀਆਂ ਰਾਹੀਂ ਜਿਹੜੀ ਸਿਲਟ ਵਗੈਰਾ ਉਹ ਇਹਨਾਂ ਹੌਦੀਆਂ 'ਚ ਜੰਮ ਜਾਇਆ ਕਰੂਗੀ। ਉਹ ਹੌਦੀਆਂ ਨੂੰ ਪਾਣੀ ਕ੍ਰੋਸ ਕਰਦਾ ਹੋਇਆ ਇਹ ਜਿਹੜਾ ਅੱਗੇ ਵੱਡਾ ਟੋਆ 25 ਬਾਈ ਸ਼ਾਇਦ 18 ਕੁ ਦੇ ਕਰੀਬ ਹੈ, ਇਹ ਪੱਟਿਆ ਜਾ ਰਿਹਾ। ਇਹ 8 ਤੋਂ 10 ਫੁੱਟ ਡੂੰਘਾ ਹੋਊਗਾ, ਇਹਦੇ ਵਿੱਚ ਉਹਦਾ ਇਕੱਠਾ ਹੋਊਗਾ ਪਾਣੀ ਇੱਥੇ ਆ ਕੇ, ਉਹ ਜਿਹੜੀ 9 ਇੰਚੀ ਪਾਈਪ ਦਾ ਪਾਣੀ ਹੈ, ਤੇ ਉਹ ਪਾਣੀ ਇੱਥੇ ਆ ਕੇ ਤਕਰੀਬਨ ਜਿਹੜੀਆਂ ਉਹ ਸਿਲਟ ਵਗੈਰਾ ਜੰਮਣੀਆਂ ਜਾਂ ਜਿਹੜਾ ਕੋਈ ਘਾਹ ਫੂਸ ਜਿਹੜਾ ਵੀ ਕੋਈ ਕਚਰਾ ਆਉਂਦਾ ਤਾਂ ਕਿ ਉਹ ਪਾਣੀ ਜਾ ਕੇ ਥੱਲੇ ਪਾਣੀ ਦੇ ਜਿਹੜੀ ਪ੍ਰੋਪਰਟੀ ਆ, ਸ਼ੁੱਧਤਾ, ਉਹਨੂੰ ਖਰਾਬ ਨਾ ਕਰੇ, ਉਹ ਪਿੱਛੇ ਰੁਕ ਜਾਊਗਾ। ਤੇ ਉਸ ਤੋਂ ਬਾਅਦ 5.5 ਫੁੱਟ ਡਾਏ ਦੇ 40 ਤੋਂ ਤਕਰੀਬਨ 40-50 ਫੁੱਟ ਦੇ ਜਿੱਥੇ ਆਪਾਂ ਕਹਿ ਦਿੰਦੇ ਹਾਂ ਬਰੇਤੀ ਲੈਵਲ ਆ ਜਾਂਦਾ, ਇਹ ਪਾਣੀ ਉੱਥੇ ਜਾ ਕੇ ਉਹ ਖੂਹ ਰਾਹੀਂ ਛੱਡਿਆ ਜਾਊਗਾ ਤੇ ਉਹ ਪਾਣੀ ਨੂੰ ਛਾਣਾ ਲੱਗ ਕੇ ਪਾਣੀ ਉਹ ਧਰਤੀ ਦੇ ਵਿੱਚ ਜਾਊਗਾ। ਮੈਂ ਸਮਝਦਾ ਆਲੇ ਦੁਆਲੇ ਦੇ ਕਈ ਪਿੰਡਾਂ ਦਾ ਇਹਨੂੰ ਫਾਇਦਾ ਹੋਊਗਾ, ਪਾਣੀ ਦਾ ਲੈਵਲ ਉੱਚਾ ਆਊਗਾ ਤੇ ਜਿਹੜੇ ਸੂਏ ਟੁੱਟਦੇ ਨੇ, ਜਿਹੜਾ ਨੁਕਸਾਨ ਹੁੰਦਾ, ਜਿਹੜਾ ਜ਼ਿਮੀਂਦਾਰਾਂ ਦੇ ਖੇਤਾਂ 'ਚ ਪਾਣੀ ਓਵਰਫਲੋ ਜਾਂਦਾ ਸੀ, ਉਹਦੇ ਤੇ ਰੋਕ ਲੱਗੂਗੀ।
ਠੀਕ ਹੈ, ਯਾਨੀ ਕਿ ਪਾਣੀ ਪਹਿਲੇ ਸਟੈਪ 'ਚ, ਦੂਜਾ ਸਟੈਪ, ਫਿਰ ਤੀਜਾ ਸਟੈਪ, ਐਂ ਆਉਂਦਾ ਆਉਂਦਾ ਉਰੇ ਪੂਰਾ ਖੂਹ ਤੱਕ ਉਹਨੇ ਪੂਰਾ ਸਾਫ਼ ਪਾਣੀ ਨੇ ਪਹੁੰਚਣਾ। ਜਿਹੜਾ ਵੀ ਤੁਸੀਂ ਕਹਿੰਦੇ ਹੋ ਕੂੜਾ ਕਰਕਟ ਜਾਂ ਕੋਈ ਜਿਵੇਂ ਉਧਰੋਂ ਹਿਮਾਚਲ 'ਚੋਂ ਬਰਸਾਤੀ ਪਾਣੀ ਆ, ਉਹਦੇ ਵਿੱਚ ਬਹੁਤ ਕੁਛ ਆ ਜਾਂਦਾ, ਕੱਖ ਜੇ ਆ ਜਾਂਦੇ ਨੇ, ਉਹ ਜਾਲੀਆਂ ਲਾ ਕੇ ਅੱਗੇ ਜਾਣਾ ਪਾਣੀ।
ਬਿਲਕੁਲ ਜੀ, ਮੈਨੂੰ ਨਾ ਇੱਥੇ ਜਿਹੜੀ ਫੌਜ ਚੋਂ ਪੈਨਸ਼ਨ ਆਈ ਨੂੰ ਤਕਰੀਬਨ 8-10 ਸਾਲ ਹੋ ਗਏ, ਇੱਥੇ ਮੈਨੂੰ ਅਸਾਮ ਦੀਆਂ ਸਾਡੀਆਂ ਆਰਮੀ ਦੀਆਂ ਮਿਲਟਰੀ ਦੀਆਂ ਉਹ ਗੱਲਾਂ ਯਾਦ ਆ ਗਈਆਂ, ਕਿਉਂਕਿ ਕਿਤੇ ਨਾ ਕਿਤੇ ਭਰਤੀ ਹੋ ਕੇ ਨਵੇਂ ਗਏ ਸੀ। ਮੇਰੀ ਪਹਿਲੀ ਦੂਜੀ ਪੋਸਟਿੰਗ ਮੇਰੀ ਅਸਾਮ 'ਚ ਸੀ। ਉੱਥੇ ਅਸੀਂ ਨਾ ਜਿਹੜੇ ਪੀਪੇ ਹੁੰਦੇ ਨੇ ਆਪਣੇ ਟੀਨ ਸ਼ੀਟ ਘਿਓ ਵਾਲੇ ਜਿਹੜੇ ਪੀਪੇ ਹੁੰਦੇ ਨੇ, ਉਹਦੇ 'ਚ ਬਰੇਤੀ ਪਾ ਕੇ ਜਿਹੜਾ ਅਸੀਂ ਪਾਣੀ ਪੀਣ ਲਈ ਵਰਤਦੇ ਸੀ, ਕਿਉਂਕਿ ਕੋਈ RO ਵਗੈਰਾ ਦਾ ਸਿਸਟਮ ਤਾਂ ਹੈ ਨਹੀਂ ਸੀ, ਤੇ ਉਹ ਅਸਾਮ ਦਾ ਪਾਣੀ ਆ ਜਿਹੜਾ ਇੱਕ ਉਹਦੇ 'ਚ ਤੇਲ ਦੀ ਮਾਤਰਾ, ਜੋਕਾਂ ਵਗੈਰਾ, ਜਿਹੜੀ ਜੇ ਡਾਇਰੈਕਟ ਉਹ ਪਾਣੀ ਅੰਦਰ ਆਪਾਂ ਝਰਨਿਆਂ ਦਾ ਵਰਤ ਲਈਏ ਤਾਂ ਨੁਕਸਾਨ ਕਰਦਾ, ਤਾਂ ਉਹ ਪਾਣੀ ਬਰੇਤੀ 'ਚ ਅਸੀਂ ਲਿਆਉਂਦੇ ਸੀ, ਉਹਨਾਂ ਰਾਹੀਂ ਮਟਕਿਆਂ ਰਾਹੀਂ ਉਹ 'ਚ ਬਰੇਤੀ 'ਚ ਪਾਉਂਦੇ ਸੀ ਟੀਨਾਂ 'ਚ, ਥੱਲੇ ਗਲੀਆਂ ਕੱਢੀਆਂ ਹੁੰਦੀਆਂ ਸੀ ਤੇ ਉਹ ਪਾਣੀ ਤੁਪਕੇ ਤੁਪਕੇ ਨਾਲ ਥੱਲੇ ਸ਼ੁੱਧ ਪਾਣੀ ਜਾਂਦਾ ਸੀ, ਫਿਰ ਉਹਨੂੰ ਪਾਣੀ ਨੂੰ ਪੀਂਦੇ ਸੀ, ਕਿਆ ਵੱਖਰਾ ਆਨੰਦ ਹੁੰਦਾ ਸੀ। ਜੇ ਤੁਸੀਂ ਘਰੇ ਅੱਜ ਵੀ ਕਰਕੇ ਦੇਖੋ ਬਰੇਤੀ ਰਾਹੀਂ ਪਾਣੀ ਛਾਣ ਕੇ, ਉਹ ਪਾਣੀ ਪੀਣ ਦਾ ਆਨੰਦ ਹੀ ਵੱਖਰਾ।
ਜਾਣੀ ਕਿ ਬਰੇਤੀ ਚੋਂ ਜਦੋਂ ਇਹ ਪਾਣੀ ਲੰਘ ਜਾਇਆ ਕਰੂ, ਨੀਚੇ ਜਾ ਕੇ ਪੂਰਾ ਸਾਫ਼ ਪਾਣੀ ਇਹਨੇ ਉਹ ਪੱਤਣ 'ਚ ਚਲੇ ਜਾਣਾ।
ਮੈਂ ਕਹਿੰਦਾ ਵੀ ਜਿਹੜੀ ਮਤਲਬ ਕਈ ਕਈ ਵਾਰੀ ਗੱਲਾਂ ਹੋ ਜਾਂਦੀਆਂ ਨੇ ਵੀ ਪਾਣੀ ਡਾਇਰੈਕਟ ਪਾਤਾ ਜੀ ਧਰਤੀ 'ਚ, ਵਿਰੋਧੀ ਇਹਨੂੰ ਵੀ ਇਹਦਾ ਵੀ ਇਹਨੂੰ ਵੀ ਨਿਸ਼ਾਨਾ ਬਣਾਉਣਗੇ, ਐਂ ਕਰਤਾ ਜੀ, ਵਾਹ ਕਰਤਾ ਜੀ। ਇਹ ਪਾਣੀ ਇੱਕ ਸ਼ੁੱਧਤਾ ਨੂੰ ਇੰਜੀਨੀਅਰ ਰਾਹੀਂ ਸਾਰੀ ਵਿਚਾਰ ਚਰਚਾ ਕਰਕੇ, ਮੇਨਟੇਨ ਕਰਕੇ, ਇੱਕ ਮਤਲਬ ਵੱਖਰੀ ਪਹਿਲ ਭਗਵੰਤ ਸਿੰਘ ਮਾਨ ਜੀ ਦੀ, ਸਾਡੀ ਸਰਕਾਰ ਦੀ ਇੱਕ ਨਿਵੇਕਲੀ ਪਹਿਲ ਦੇ ਤਹਿਤ ਇਹ ਪ੍ਰੋਜੈਕਟ ਲਾਏ ਜਾ ਰਹੇ ਨੇ।
ਬਿਲਕੁਲ, ਇਹ ਜਿਹੜੇ ਰਜਵਾਹੇ ਦੇ ਆਲੇ ਦੁਆਲੇ ਕਿੰਨੇ ਕੁ ਪ੍ਰੋਜੈਕਟ ਲੱਗ ਰਹੇ ਨੇ? ਉਧਰ ਪਿੱਛੇ ਵੀ ਮੈਨੂੰ ਲੱਗਦਾ ਇੱਕ ਲੱਗ ਰਿਹਾ, ਇੱਧਰ ਤੁਹਾਡੇ ਵੀ ਸ਼ੁਰੂ ਹੋਇਆ, ਇਹ ਕਿੰਨੇ ਕੁ ਲੱਗਦੇ ਨੇ ਆਲੇ ਦੁਆਲੇ?
ਜੇ ਮੈਂ ਆਪਣੇ ਇਸ ਹਲਕੇ ਦੀ ਗੱਲ ਕਰਾਂ, ਇੱਥੇ ਗੁਣੀਕੇ ਇਸ ਰਜਵਾਹੇ ਤੇ ਆਹ ਦੂਜਾ ਪ੍ਰੋਜੈਕਟ ਸਾਡੇ ਬਣਨ ਜਾ ਰਿਹਾ। ਇਹ ਤਕਰੀਬਨ ਦਰਜਨ ਦੇ ਕਰੀਬ ਇਸ ਰਜਵਾਹੇ ਤੇ ਅੱਗੇ ਅੱਗੇ ਕੋਈ 5-7 ਕਿਲੋਮੀਟਰ ਦੇ, 10 ਕਿਲੋ, ਜਿੱਥੋਂ ਵੀ ਜਿੱਥੇ ਵੀ ਪੰਚਾਇਤੀ ਜ਼ਮੀਨ ਪਿੰਡ ਮਤਾ ਪਾ ਕੇ ਦਿੰਦਾ, ਅਵੇਲੇਬਲ ਹੁੰਦੀ ਹੈ, ਤਾਂ ਉੱਥੇ ਮਹਿਕਮਾ ਆਪਣੀ ਸਰਚ ਵਗੈਰਾ ਕਰਕੇ ਉੱਥੇ ਵਿਉਂਤਬੰਦੀ ਦਿੰਦਾ। ਤੇ ਇਹ ਜਿਹੜਾ ਪ੍ਰੋਜੈਕਟ ਹੈ, ਮੈਨੂੰ ਲੱਗਦਾ ਵੀ 10-12 ਲੱਖ ਰੁਪਏ ਦਾ ਪ੍ਰੋਜੈਕਟ ਹੈ। ਸਰਕਾਰ ਇਹੋ ਜਿਹੇ ਪ੍ਰੋਜੈਕਟ ਲਾ ਰਹੀ ਹੈ। ਗਲੀਆਂ ਨਾਲੀਆਂ ਬਹੁਤ ਬਣ ਗਈਆਂ ਬਥੇਰੇ।
ਜਾਣੀ ਕਿ ਤੁਹਾਡੇ ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਦੇਤਾ, ਇਹ ਜਿਹੜੀ ਜ਼ਮੀਨ ਆ ਇਹ ਪੰਚਾਇਤੀ ਜ਼ਮੀਨ ਆ, ਰਜਵਾਹੇ ਦੇ ਨੇੜੇ ਆ, ਉਹ ਪ੍ਰੋਜੈਕਟ ਇਹ ਇੱਥੇ ਲਾਤਾ ਇਹਨਾਂ ਨੇ।
ਬਿਲਕੁਲ ਜੀ, ਆਹ ਖੜੀ ਹੈ ਪੰਚਾਇਤ, ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀ। ਇਹ ਸਰਕਾਰ ਦੀ ਇਹਨਾਂ 'ਚ ਬਹਿ ਕੇ ਸਾਡੀ ਗ੍ਰਾਮ ਸਭਾ ਦੇ ਵਿੱਚ ਚਰਚਾ ਹੋਈ ਸੀ ਤੇ ਉਹਦੇ ਤਹਿਤ ਇਹ ਖਰਚਾ ਹੋ ਰਿਹਾ ਜੀ।
ਠੀਕ ਹੈ, ਕਿੰਨੇ ਕੁ ਟਾਈਮ ਹੋ ਗਿਆ ਮਤਾ ਪਾਏ ਨੂੰ ਤੇ ਕਿੰਨਾ ਕੁ ਫਾਸਟਲੀ ਕੰਮ ਚੱਲ ਰਿਹਾ?
ਫਸਟਲੀ ਮਤਾ ਜੇ ਮੈਂ ਕਹਾਂ ਸ਼ਾਇਦ ਮੇਰੇ ਮੋਬਾਈਲ 'ਚ ਪਈ ਹੋਊਗੀ, 2 ਤੋਂ 2.5 ਮਹੀਨੇ ਪਹਿਲਾਂ ਜਿਹੜਾ ਅਸੀਂ ਇੱਕ ਕੋਈ ਵੱਡੀ ਪ੍ਰਕਿਰਿਆ ਵੀ ਨਹੀਂ ਹੈਗੀ, ਐਸਡੀਓ ਸਾਹਿਬ ਨੂੰ ਭੇਜਿਆ ਸੀ। ਐਸਡੀਓ ਸਾਹਿਬ ਨੇ ਆਪਣੇ ਆਪ ਹੀ ਉਹਨਾਂ ਦੀ ਮਨਜ਼ੂਰੀ ਲੈ ਕੇ ਬਹੁਤ ਫਾਸਟ ਕੰਮ ਆ ਜਿਹੜਾ ਮੈਂ ਪਿੱਛੇ ਦੇਖਿਆ ਗੁਣੀਕੇ ਬਣ ਰਿਹਾ, ਮਹੀਨਾ ਕੁ ਪਿੱਛੇ ਬਣਨਾ ਸਟਾਰਟ ਹੋਇਆ ਸੀ, ਸ਼ਾਇਦ ਅੱਜ ਉਹਦਾ ਮੈਨੂੰ ਲੱਗਦਾ ਵੀ ਕੰਪਲੀਟ ਵੀ ਤਕਰੀਬਨ ਹੋਣ ਵਾਲਾ, ਤੇ ਮਹੀਨੇ 2 ਕੁ ਮਹੀਨੇ ਦੀਆਂ ਇਹ ਪ੍ਰੋਜੈਕਟ ਹੈ। ਇਸ ਤਰ੍ਹਾਂ ਹੀ ਹੁੰਦੇ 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 ਉਹ ਦਿਨ ਆਉਣਗੇ ਜਿਹੜੇ ਸਮਿਆਂ 'ਚ ਲੋਕ ਇਹ ਕਹਿਣਗੇ ਵੀ ਹਾਂ, ਸਾਡੇ ਲਈ ਜਿਹੜੀਆਂ ਸਰਕਾਰਾਂ ਨੇ ਹੁਣ ਤੱਕ ਬਣਦੀਆਂ ਆਈਆਂ ਨੇ, ਇਸ ਸਰਕਾਰ ਨੇ ਕੁਝ ਵੱਖਰਾ ਕੀਤਾ।
ਬਿਲਕੁਲ, ਬਾਕੀ ਤੁਹਾਨੂੰ ਕੀ ਲੱਗਦਾ ਕਿ ਜਦੋਂ ਕਿਸਾਨਾਂ ਨੂੰ ਫਿਰ ਪਾਣੀ ਦੀ ਨਹੀਂ ਲੋੜ ਹੋਇਆ ਕਰੂਗੀ, ਫਸਲ 'ਚ ਵੀ ਪਾਣੀ ਪੂਰਾ ਹੋ ਗਿਆ, ਫਸਲਾਂ ਨਿਸਰਨ ਲੱਗ ਗਈਆਂ, ਉਧਰੋਂ ਪਾਣੀ ਪਿੱਛੋਂ ਆ ਰਿਹਾ, ਤਾਂ ਫਿਰ ਇਹ ਸਾਰੀਆਂ ਪਾਈਪਾਂ ਖੋਲੀਆਂ ਜਾਣਗੀਆਂ, ਫਿਰ ਇਹ 'ਚ ਖੂਹਾਂ 'ਚ ਪਾਣੀ ਪਿਆ ਕਰੂ ਇਹ ਨਹਿਰੀ ਪਾਣੀ?
ਬਿਲਕੁਲ ਮਾਝਾ ਸਾਹਿਬ, ਪਿੱਛੇ ਜੇ ਪਰਸੋਂ ਬਾਰਿਸ਼ ਹੋਈ ਹੈ, ਮੇਰਾ ਵੀ ਇੱਕ ਖੇਤ ਕਾਕੜਾ ਰੋਡ ਤੇ ਪੈਂਦਾ। ਪਿੱਛੇ ਜੇ ਪੁਰਾਣੀ, ਜੇ ਪਿਛਲੇ ਸਾਲ ਦੀ ਗੱਲ ਕਰਾਂ, ਉੱਥੇ ਉਹ ਪਾਣੀ, ਉੱਥੇ ਉਹ ਸੂਆ ਟੇਲ ਪੈਂਦੀ ਆ ਉੱਥੇ, ਉਹਦੀ ਬੜੀ ਮੀਡੀਆ 'ਚ ਪਹਿਲਾਂ ਸੋਸ਼ਲ ਮੀਡੀਆ ਤੇ ਖਬਰ ਚੱਲੀ ਸੀ, ਉੱਥੇ ਪਾਣੀ 40 ਸਾਲਾਂ ਬਾਅਦ ਪਹੁੰਚਿਆ ਸੀ। ਤਾਂ ਉਹ ਜਦੋਂ ਟੇਲ ਤੇ ਪਾਣੀ ਜਾਂਦਾ ਨਾ, ਜਦੋਂ ਪਿੱਛੇ ਸਾਰੇ ਜ਼ਿਮੀਂਦਾਰ ਬੰਦ ਕਰ ਲੈਂਦੇ ਨੇ, ਤਾਂ ਉਹ ਟੇਲ ਤੇ ਪਾਣੀ ਇੰਨੀ ਕੁ ਮਾਤਰਾ 'ਚ ਪਹੁੰਚਦਾ ਕਿ ਜਿਹੜੇ ਟੇਲ ਤੇ ਖੇਤ ਹੁੰਦੇ ਨੇ, ਉਹਨਾਂ ਦੇ ਖੇਤਾਂ ਦੀਆਂ, ਉਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੁੰਦਾ ਹੈ। ਆਪਣੇ ਜਿਹੜੇ ਜੇ ਮੈਂ ਭਵਾਨੀਗੜ੍ਹ ਦੇ ਜਾਂ ਸੰਗਰੂਰ ਦੇ ਨਹਿਰੀ ਮਹਿਕਮੇ ਦੇ ਲੋਕਲ ਅਧਿਕਾਰੀਆਂ ਦੀ ਗੱਲ ਕਰਾਂ, ਉਸ ਦਿਨ ਰਾਤ ਨੂੰ ਮੈਨੂੰ 11, 11:30 ਵਜੇ, ਮੈਂ ਨਾਂ ਲੈਣ 'ਚ ਬਿਲਕੁਲ ਗੁਰੇਜ਼ ਨਹੀਂ ਕਰੂੰਗਾ, ਉਸ ਜੇਈ ਸਾਹਿਬ ਨੂੰ ਮੈਂ ਸਲੂਟ ਵੀ ਕਰੂੰਗਾ, ਉਦੇ ਸ਼ਰਮਾ ਜੀ, ਮੈਂ ਰਾਤ ਨੂੰ 11, 12 ਵਜੇ ਵੀ ਉਹ ਨਹਿਰਾਂ ਦੇ ਉੱਤੇ, ਸੂਏ ਦੇ ਉੱਤੇ, ਕੱਸੀਆਂ ਦੇ ਉੱਤੇ ਫਿਰਦੇ ਦੇਖੇ ਕਿ ਕੋਈ ਸੂਆ ਬੈਠ ਨਾ ਜਾਵੇ। ਇਹ ਉਹਨਾਂ ਦੀ ਵੀ, ਉਹ ਵੀ ਮੁਲਾਜ਼ਮ ਚੈਨ ਦੀ ਨੀਂਦ ਸੌ ਸਕਣਗੇ ਜਦੋਂ ਕਿਤੇ ਇਹੋ ਜਿਹਾ ਸਿਸਟਮ ਆਊਗਾ। ਤਾਂ ਆਪਾਂ ਨੂੰ ਪਤਾ ਟਰੇਸ ਹੋਣਗੀਆਂ ਇਹ ਗੱਲਾਂ ਵੀ 10-12 ਪਾਈਪ ਲਾਈਨਾਂ ਪੈਂਦੀਆਂ ਨੇ, 10-12 ਮੋਗੇ ਪੈਂਦੇ ਨੇ ਜਿੱਥੇ ਪਾਣੀ ਥੱਲੇ ਜਾ ਸਕਦਾ, ਉਹਨਾਂ ਨੂੰ ਖੋਲ੍ਹ ਦਿਓ ਤਾਂ ਤਕਰੀਬਨ 50-60% ਪਾਣੀ ਡਿਵਾਈਡ ਹੋ ਜਾਇਆ ਕਰੂਗਾ।
ਬਿਲਕੁਲ, ਜਾਣੀ ਕਿ ਇਹ ਖੂਹਾਂ ਨਾਲ ਇੱਕ ਇਹ ਵੀ ਵੱਡਾ ਬੈਨੀਫਿਟ ਹੋਣਾ ਕਿ ਪਾਣੀ ਨੀਚੇ ਤੋਂ ਜਿਵੇਂ 200 ਫੁੱਟ ਤੇ ਪਹੁੰਚ ਗਿਆ ਤਾਂ ਉਹਦੇ ਅਸਾਰ ਨੇ ਕਿ ਪਾਣੀ ਉੱਪਰ ਵੀ ਆ ਸਕਦਾ।
ਬਿਲਕੁਲ ਸਰ, ਦੇਖੋ ਲੇਵਲ 'ਚ ਤਾਂ ਮੈਂ ਸਮਝਦਾ ਜਦੋਂ ਕੱਚੀਆਂ ਨਹਿਰਾਂ ਵਗਦੀਆਂ ਸੀ ਆਪਣੇ ਖੇਤਾਂ ਦੀ ਕੋਲ ਦੀ, ਤਾਂ ਜਿਹੜੇ ਕੱਚੀਆਂ ਨਹਿਰਾਂ ਦੇ ਕਿਨਾਰੇ ਬੋਰ ਹੁੰਦੇ ਸੀ ਉਹਨਾਂ ਦਾ ਪਾਣੀ ਦਾ ਲੇਵਲ ਹੀ ਵੱਖਰਾ ਹੁੰਦਾ ਸੀ। ਤੇ ਇਹ ਉਹ ਇੱਕ ਕੱਚੀਆਂ
ਇਹ ਤਾਂ ਮਾਝਾ ਸਾਹਿਬ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਕੁਦਰਤ ਤੋਂ ਹਰੇਕ ਚੀਜ਼ ਆਪਾਂ ਲਈ ਜਾਂਦੇ ਹਾਂ, ਪਰ ਦੇਣ ਜਾ ਰਿਹਾ, ਪਰ ਦੇਣ ਦੀ ਔਕਾਤ ਤਾਂ ਹੈ ਨਹੀਂ ਬੰਦੇ ਦੀ, ਪਰ ਫੇਰ ਵੀ ਕੁਦਰਤ ਵਾਸਤੇ ਕੁਛ ਨਾ ਕੁਛ ਪਹਿਲਾ ਮੁੱਖ ਮੰਤਰੀ ਹੈ ਜਿਹੜਾ 70 ਸਾਲਾਂ ਬਾਅਦ ਇਹੋ ਜਿਹਾ ਪੰਜਾਬ ਨੂੰ ਮਿਲਿਆ। ਲਾਈਟ ਉਹੀ ਹੈ, ਤਾਰਾਂ ਉਹੀ ਨੇ, ਗ੍ਰਿਡ ਉਹੀ ਨੇ, ਲਾਈਟ ਪੂਰੀ 8 ਘੰਟੇ ਤੋਂ ਕੋਈ 12-12 ਘੰਟੇ ਚੱਲ ਰਹੀ ਹੈ। ਨਹਿਰ ਦੀ ਸਫਾਈ ਪਹਿਲਾਂ ਹੋ ਜਾਂਦੀ ਹੈ। ਆਹ ਪ੍ਰੋਜੈਕਟ ਕਿਹਨੇ ਸੋਚੇ ਸੀ ਜਿਹੜੇ ਅੱਜ ਰੀਚਾਰਜ ਪੁਆਇੰਟ ਦੇ ਰਹੇ ਨੇ? ਥੱਲੇ ਜਾ ਕੇ ਪਾਣੀ ਸਾਡੇ ਲੈਵਲ, ਵਾਟਰ ਲੈਵਲ ਉੱਪਰ ਆਊਗਾ ਜੇ ਰੀਚਾਰਜਿੰਗ ਪੁਆਇੰਟ ਲੱਗਣਗੇ ਤਾਂ। ਇਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਸੋਚਿਆ, ਭਗਵੰਤ ਸਿੰਘ ਮਾਨ ਨੇ। ਨਹੀਂ ਕਿਸੇ ਨੇ ਅੱਜ ਤੱਕ ਇਹ ਸੋਚਿਆ ਹੀ ਨਹੀਂ ਸੀ। ਤੇ
ਬਿਲਕੁਲ, ਬਹੁਤੇ ਬਹੁਤੇ ਰਜਵਾਹੇ ਦੇਖਦੇ ਆ, ਬਹੁਤੇ ਸੂਏ ਦੇਖਦੇ ਆ ਕਿ ਉਹ ਟੁੱਟ ਜਾਂਦੇ ਨੇ ਕਈ ਵਾਰ, ਆਹੀ ਕਾਰਨ ਬਣਦੇ ਨੇ ਕਿ ਗਾਹਾਂ ਨਿਕਾਸੀ ਨਹੀਂ ਹੁੰਦੀ, ਪਾਣੀ ਜਾਣ ਦੀ ਪ੍ਰੋਬਲਮ ਹੁੰਦੀ ਆ, ਉਛਲ ਜਾਂਦੇ ਨੇ, ਟੁੱਟ ਜਾਂਦੇ ਨੇ। ਕਿ ਟੁੱਟਣ ਤੋਂ ਬਚਤ ਹੋ ਜੂ, ਇਹ ਵੀ ਸਕੀਮ ਬਹੁਤ ਜ਼ਰੂਰੀ ਸੀ।
ਬਹੁਤ ਜ਼ਰੂਰੀ ਜੀ। ਨਹੀਂ ਸੂਆ ਜਿਵੇਂ ਆ ਪਿੱਛੇ ਜੇ ਸੁਣੀ ਆਪਾਂ ਖਬਰ, ਪਾੜ ਪੈ ਗਿਆ ਜੀ। ਪਾੜ ਪੈਂਦਾ ਓਵਰਫਲੋ ਹੋ ਕੇ, ਜਾਂ ਕਦੇ ਵਿੱਚ ਝਾੜੀਆਂ ਅੜ ਗਈਆਂ, ਨਾ ਗੌਰ ਹੋਈ। ਪਰ ਹੁਣ ਜਦੋਂ ਓਵਰਫਲੋ ਹੀ ਨਹੀਂ ਹੋਊਗਾ, ਉਹ 'ਚ ਪਾੜ ਹੀ ਨਹੀਂ ਪੈਣਾ, ਕਿਸਾਨਾਂ ਦੀਆਂ ਫਸਲਾਂ ਨਹੀਂ ਖਰਾਬ ਹੋਣਗੀਆਂ। ਇਹ ਵੀ ਤਾਂ ਮੁੱਖ ਮੰਤਰੀ ਦੀ ਪਹਿਲ ਕਦਮੀ ਹੈ ਜਿਹੜੇ ਇਹੋ ਜਿਹੀਆਂ ਚੀਜ਼ਾਂ ਸੋਚੀਆਂ। ਨਹੀਂ ਅੱਜ ਤੱਕ ਮੁੱਖ ਮੰਤਰੀ ਆਈ ਗਏ, ਏਸੀਆਂ 'ਚ ਬਹਿ ਕੇ ਮੁੜ ਜਿਆ ਕਰਦੇ ਤੇ 5 ਸਾਲ ਪੂਰੇ ਕਰ ਦਿੰਦੇ। ਤੇ ਅਸੀਂ ਮਾਣਯੋਗ ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪੰਚਾਇਤ, ਨਗਰ, ਪਿੰਡ ਆਲੋਅਰਖ ਦੀ, ਜਿਨ੍ਹਾਂ ਨੇ ਇਹੋ ਜਿਹੀ ਪਹਿਲ ਕਦਮੀ ਸਾਡੇ ਪਿੰਡ ਨੂੰ ਦਿੱਤੀ।
ਠੀਕ ਹੈ, ਬਿਲਕੁਲ। ਗੁਰਪ੍ਰੀਤ ਜੀ, ਇਹ ਜਿਹੜੀ ਪਾਈਪ ਪੈਣੀ ਆ ਉਧਰੋਂ, ਉਹ ਕਿੰਨੇ ਇੰਚੀ ਪਾਈਪ ਪੈਣੀ ਆ ਜਿਹੜਾ ਉਧਰੋਂ ਪਾਣੀ ਆਉਣਾ ਰਜਵਾਹੇ ਦੇ ਵਿੱਚ?
9 ਇੰਚੀ ਜੀ, 9 ਇੰਚੀ ਪਾਈਪ ਲਾਈਨ ਪੈਣੀ ਹੈ ਜਿਹੜੀ ਕਿ ਆ ਕੇ ਹੌਦੀਆਂ 'ਚ ਮਿਲੂਗੀ।
ਉਹ ਤਾਂ ਭੜੋਲੀਆਂ ਪੈਣਗੀਆਂ ਜੀ, ਉਹਦੇ ਚੋਂ 4 ਇੰਚੀ ਉਹ ਸਿਰਫ ਆਪਾਂ ਨੂੰ ਮਿਲੂ, ਜਾਂ 4 ਜਾਂ 5 ਬਸ ਔਸਤ ਮੁਤਾਬਕ। ਉਹ ਭੜੋਲੀਆਂ ਪੈਣਗੀਆਂ 9 ਇੰਚੀ। ਹਾਂ, ਬਸ ਜ਼ਿਆਦਾ ਪਾਉਣਗੇ ਫਿਰ ਓਵਰਫਲੋ ਹੋਊਗਾ।
ਠੀਕ ਹੈ, ਬਾਕੀ ਜੇ ਆਪਾਂ ਗੱਲਬਾਤ ਕਰੀਏ, ਕਿਉਂਕਿ ਸਾਰਾ ਪਾਣੀ ਤਾਂ ਛੱਡਿਆ ਵੀ ਨਹੀਂ ਕਰਨਾ, ਕਿਉਂ ਜਿੰਨਾ ਟਾਈਮ ਕਿਸਾਨ ਲੈਂਦੇ ਨੇ ਓਨਾ ਟਾਈਮ ਤਾਂ ਕਿਸਾਨਾਂ ਨੂੰ ਦੇਣਾ, ਪਹਿਲ ਕਿਸਾਨਾਂ ਨੂੰ, ਉਸ ਤੋਂ ਬਾਅਦ ਐਕਸਟਰਾ ਪਾਣੀ ਆਇਆ ਕਰੂ।
ਓਕੇ।
ਸਰ ਓਵਰਫਲੋ ਜਿਹੜਾ ਨੁਕਸਾਨ ਕਰਦਾ, ਨੁਕਸਾਨ ਵਾਲਾ ਪਾਣੀ ਦੇਖੋ, ਉਹ ਤਾਂ ਪਾਣੀ ਜਾ ਹੀ ਰਿਹਾ, ਵਰਤ ਹੀ ਰਹੇ ਨੇ। ਜਿੰਨਾ ਪਾਣੀ, ਜਿੰਨਾ ਕਿਊਸਬ ਤਾਂ ਛੱਡਣਾ ਪਾਣੀ, ਓਨਾ ਛੱਡਿਆ ਜਾ ਰਿਹਾ ਪਿੱਛੋਂ। ਇਸੇ ਕਰਕੇ ਤਾਂ ਇੱਕਦਮ ਕੋਈ ਬਟਨ ਨਹੀਂ ਹੈਗਾ ਵੀ ਬੰਦ ਕਰ ਦਈਏ, ਕਿਉਂਕਿ ਉਹ ਪਾਣੀ ਟੇਲਾਂ ਤੱਕ ਪਹੁੰਚਾਉਣਾ ਹੈ ਤੇ ਪਰ ਫਿਰ ਉਹਨੂੰ ਮੇਨਟੇਨ ਵੀ ਕਰਨਾ, ਨੁਕਸਾਨ ਨਾ ਕਰੇ।
ਮਾਝਾ ਸਾਹਿਬ, ਜਦੋਂ ਉਹਨਾਂ ਦੇ ਉਹਦੇ ਤੇ ਇੱਕ ਉਹ ਲਾਇਆ ਹੋਇਆ ਨਿਸ਼ਾਨੀ ਨਹਿਰ ਤੇ, ਹਾਂ, ਖਾਤਰੇ ਵਾਲੀ ਨਿਸ਼ਾਨੀ ਲਾਈ ਹੋਈ ਆ, ਉਹਦੇ ਉੱਪਰ ਉਹ ਪਾਈਪ ਲਾਉਣਗੇ, ਉਹ ਆਟੋਮੈਟਿਕ ਆਪਦੇ ਆਪੇ ਚੱਲ ਪਿਆ ਕਰੂ।
ਖਤਰੇ ਵਾਲੀ ਨਿਸ਼ਾਨੀ। ਠੀਕ ਹੈ।
ਜਦੋਂ ਉਹਦੇ ਉੱਤੋਂ ਤਾਹਾਂ ਵਗ ਗਿਆ ਪਾਣੀ, ਉਹਨੇ ਪਾਈਪ ਵਿੱਚ ਦੀ ਪੈ ਜਾਣਾ, ਉਹ ਰੀਚਾਰਜਿੰਗ ਪੁਆਇੰਟਾਂ 'ਚ ਆ ਜਾ ਕਰਨਾ ਬਸ।
ਯਾਨੀ ਕਿ ਖਤਰੇ ਵਾਲਾ ਪਾਣੀ ਇੱਧਰ ਆ ਜਾ ਕਰਨਾ, ਉਹ ਓਵਰਫਲੋ ਹੋਣਾ।
ਆਪਦੇ ਆਪ ਆ ਜਾ ਕਰੂ ਆਟੋਮੈਟਿਕ। ਜਦੋਂ ਉਹ ਪਾਈਪ ਦੇ ਮੂੰਹ ਤੇ ਵਗ ਗਿਆ ਪਾਣੀ, ਆਟੋਮੈਟਿਕ ਇਹਦੇ ਵਿੱਚ ਆ ਜਾ ਕਰੂ।
ਠੀਕ ਹੈ।
ਕਿਸੇ ਨੂੰ ਖੋਲਣ ਦੀ ਲੋੜ ਨਹੀਂ, ਬੰਦ ਕਰਨ ਦੀ ਲੋੜ। ਉਹ ਸੂਆ ਆਪਦੇ ਆਪ ਟੁੱਟਣਾ ਨਹੀਂ, ਓਵਰਫਲੋ ਹੋਣਾ ਨਹੀਂ।
ਠੀਕ ਹੈ, ਯਾਨੀ ਕਿ ਬਹੁਤ ਹੀ ਲਾਹੇਵੰਦ ਆ, ਬਹੁਤ ਫਾਇਦੇਮੰਦ ਹੈ।
ਬਹੁਤ ਲਾਹੇਵੰਦ, ਬਹੁਤ ਫਾਇਦੇਮੰਦ ਚੀਜ਼ ਹੈ ਜੀ। ਪਾਣੀ ਉੱਪਰ ਆਉਣਗੇ, ਆਪਣੇ ਟੋਟਾ ਪਾਉਂਦੇ ਆ, ਵਾਟਰ ਲੈਵਲ ਥੱਲੇ ਵਗ ਜਾਂਦਾ ਤੇ ਉਹਦੇ ਵਾਸਤੇ ਭਗਵੰਤ ਸਿੰਘ ਮਾਨ ਨੇ ਸੋਚਿਆ ਜੀ।
ਬਿਲਕੁਲ। ਗੁਰਪ੍ਰੀਤ ਜੀ, ਬਾਕੀ ਹੋਰ ਪੰਚਾਇਤਾਂ ਨੂੰ ਕੀ ਅਪੀਲ ਕਰੋਗੇ ਤੁਸੀਂ, ਜਿਹੜੀਆਂ ਪੰਚਾਇਤਾਂ ਰਜਵਾਹੇ ਦੇ ਨੇੜੇ ਜ਼ਮੀਨਾਂ ਹੈਗੀਆਂ ਨੇ, ਉਹ ਐਸਡੀਓ ਨੂੰ ਮਿਲਣ, ਸੰਬੰਧਿਤ ਅਧਿਕਾਰੀਆਂ ਨੂੰ ਮਿਲਣ, ਨਹਿਰੀ ਵਿਭਾਗ ਦਿਆਂ ਨੂੰ, ਤੇ ਉਹ ਵੱਧ ਤੋਂ ਵੱਧ ਪ੍ਰੋਜੈਕਟ ਲਵਾਉਣ ਇਹ ਜਿਹੇ?
ਦੇਖੋ, ਆਪਣੇ ਜਿਹੜਾ ਨਹਿਰੀ ਵਿਭਾਗ ਦੇ ਲਈ ਸਰਕਾਰ ਨੇ ਕਰੋੜਾਂ ਰੁਪਏ ਦਾ ਬਜਟ ਰੱਖਿਆ ਹੈ। ਸਰਕਾਰ ਇਹੋ ਜਿਹੀਆਂ ਬਹੁਤ ਸਾਰੀਆਂ ਪਾਣੀ ਦੀ ਸੰਭਾਲ ਦੇ ਲਈ, ਪਾਣੀ ਜ਼ਿਮੀਂਦਾਰਾਂ ਦੇ ਹਰ ਖੇਤ ਤੱਕ ਪਹੁੰਚਾਉਣ ਦੇ ਲਈ ਬਥੇਰਾ ਪੈਸਾ ਖਰਚ ਕਰ ਰਹੀ ਹੈ। ਤਾਂ ਜ਼ਿਮੀਂਦਾਰਾਂ ਨੂੰ ਲੋੜ ਹੈ, ਪੰਚਾਇਤਾਂ ਨੂੰ ਲੋੜ ਹੈ ਕਿ ਉਹ ਆਪਣੇ ਨਹਿਰੀ ਮਹਿਕਮੇ ਰਾਹੀਂ ਇਹਨਾਂ ਸਹੂਲਤਾਂ ਦੀ ਜਾਣਕਾਰੀ ਲੈ ਕੇ, ਆਪਣੀ ਜਾਣਕਾਰੀ ਦੇ ਮੁਤਾਬਕ ਇਹਨਾਂ ਸਹੂਲਤਾਂ ਨੂੰ ਅਪਣਾਉਣ ਤੇ ਇਹਨਾਂ ਦਾ ਫਾਇਦਾ ਲੈਣ।
ਠੀਕ ਹੈ, ਬਿਲਕੁਲ ਜੀ। ਸੋ ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦਾ ਪਿੰਡ ਆਲੋ ਅਰਖ, ਜਿੱਥੇ ਪ੍ਰੋਜੈਕਟ ਸਟਾਰਟ ਹੋਇਆ ਸਰਕਾਰ ਵੱਲੋਂ ਕਿ ਜਿਹੜਾ ਪਾਣੀ ਓਵਰਫਲੋ ਆ, ਰਜਵਾਹਿਆਂ ਦਾ ਓਵਰਫਲੋ ਆ, ਖਤਰੇ ਤੋਂ ਉੱਪਰ ਜਾਂਦਾ ਨਿਸ਼ਾਨ ਜਦੋਂ ਪਾਣੀ ਦਾ, ਤਾਂ ਕਿਤੇ ਨਾ ਕਿਤੇ ਉੱਥੇ ਆਹ ਖੂਹ ਬਣਾਏ ਜਾ ਰਹੇ ਨੇ। ਤਸਵੀਰਾਂ ਦੇਖੋ ਕਿ ਇਹ ਖੂਹ ਦਾ ਕੰਮ ਸਟਾਰਟ ਹੋ ਚੁੱਕਿਆ ਅਤੇ ਜਿਹੜਾ ਵੇਸਟ ਪਾਣੀ ਹੋਇਆ ਕਰੂ ਓਵਰਫਲੋ ਦਾ, 40-45 ਫੁੱਟ ਡੂੰਘਾ ਖੂਹ ਕੀਤਾ ਜਾਵੇਗਾ ਜਿੱਥੇ ਬਰੇਤੀ ਆਵੇਗੀ ਅਤੇ ਉਸ ਤੋਂ ਬਾਅਦ ਉਹ ਪਾਣੀ ਯਾਨੀ ਕਿ ਧਰਤੀ ਦੇ ਵਿੱਚ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ ਗਿਆ। ਸੋ ਪੂਰੀਆਂ ਪੰਚਾਇਤਾਂ ਪਹਿਲਾਂ ਮਤੇ ਪਾ ਕੇ ਦਿੰਦੀਆਂ ਨੇ, ਰਜਵਾਹੇ ਦੇ ਨੇੜੇ ਨੇ ਜਿਹੜੀ ਜ਼ਮੀਨ ਦਿੱਤੀ ਜਾਂਦੀ ਆ ਮਹਿਕਮੇ ਨੂੰ ਅਤੇ ਉਸ ਤੋਂ ਬਾਅਦ ਇਹ ਪ੍ਰੋਜੈਕਟ ਲੱਗਦੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Punjabi lok channel.